ਫਗਵਾੜਾ ਜਲੰਧਰ ਜੀਟੀ ਰੋਡ ਚਹੇੜੂ ਦੇ ਨਜ਼ਦੀਕ ਸੜਕ ਹਾਦਸੇ ਵਿੱਚ ਦੋ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਾਈਵੇ ਪੈਟਰੋਲੀਅਮ ਇੱਕ ਸੌ ਬਾਰਾਂ ਦੇ ਸਹਿਯੋਗ ਨਾਲ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮਹਿਲਾ ਨੂੰ ਮ੍ਰਿਤਕ ਕਰਾਰ ਕਰ ਦਿੱਤਾ। ਮ੍ਰਿਤਕ ਮਹਿਲਾ ਦੀ ਪਹਿਚਾਣ ਸੁਨੀਤਾ ਦੇਵੀ ਪਤਨੀ ਸਤਪਾਲ ਦੇ ਰੂਪ ਵਿੱਚ ਹੋਈ ਹੈ, ਜਦਕਿ ਸਤਪਾਲ ਗੰਭੀਰ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਸਿਵਲ ਹਸਪਤਾਲ ਫਗਵਾੜਾ ਵਿੱਚ ਚੱਲ ਰਿਹਾ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਤਪਾਲ ਆਪਣੀ ਪਤਨੀ ਸੁਨੀਤਾ ਦੇ ਨਾਲ ਲੁਧਿਆਣਾ ਤੋਂ ਜਲੰਧਰ ਆਪਣੇ ਬਿਮਾਰ ਸਾਂਢੂ ਦਾ ਹਾਲ-ਚਾਲ ਪੁੱਛਣ ਲਈ ਜਾ ਰਿਹਾ ਸੀ ਕਿ ਚਹੇੜੂ ਦੇ ਨਜ਼ਦੀਕ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਇਹ ਹਾਦਸਾ ਹੋਇਆ। ਦੂਸਰੇ ਪਾਸੇ ਮੌਕੇ ਤੇ ਪਹੁੰਚੇ ਹਾਈਵੇ ਪੈਟਰੋਲੀਅਮ ਦੇ ਏਐਸਆਈ ਮੱਖਣ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚਹੇੜੂ ਦੇ ਨਜ਼ਦੀਕ ਹਾਦਸਾ ਹੋਇਆ ਹੈ, ਜਿਸ ਦੇ ਚੱਲਦੇ ਮੌਕੇ ਤੇ ਪਹੁੰਚ ਕੇ ਦੋਨਾਂ ਹੀ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਸਤਪਾਲ ਜੀ।
ਸਤਪਾਲ ਜੀ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਨਾਲ, ਇਹ ਕਿੱਦਾਂ ਘਟਨਾ ਵਾਪਰ ਗਈ?
ਅਸੀਂ ਆਪਣੀ ਸਾਈਡ ਤੇ ਚੱਲਦੇ ਪਏ ਥੇ, ਪਿੱਛੇ ਸ- ਆਪਣਾ ਕਾਰ ਵਾਲਾ ਆਇਆ ਔਰ ਉਹ ਘਸੀਟਤਾ ਪਿੱਛੇ ਟੱਕਰ ਮਾਰੀ, ਘਸੀਟਤਾ ਲੈ ਗਿਆ।
ਹੂੰ ਹੂੰ ਅੱਛਾ ਜੀ।
ਹਾਂਜੀ।
ਤੇ ਤੁਹਾਡੇ ਨਾਲ ਕੌਣ ਸੀ?
ਮੇਰੇ ਘਰ ਵਾਲੀ।
ਕੀ ਕੀ ਗੱਲ ਹੋ ਗਈ ਉਹਨਾਂ ਉਹਨਾਂ
ਤੇ ਉਹ ਤੁਹਾਨੂੰ ਕਹਿ ਰਹੇ ਕਿ ਪੂਰੀ ਹੋ ਗਈ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕੀ ਨਾਮ ਉਹਨਾਂ ਦਾ, ਨਾਮ ਕੀ ਸੀ?
ਸਵੀਤਾ।
ਅੱਛਾ, ਇਹ ਪਤਾ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
लुधियाने से।
ਤੇ ਕਿ ਜਾਣਾ ਕਿੱਥੇ ਸੀ ਜੀ?
जलंधर।
ਇਹ ਨਹੀਂ ਪਤਾ ਲੱਗਾ ਵੀ ਕਾਰ ਵਾਲਾ ਕੌਣ ਸੀ?
नहीं, ये नहीं पता। मैं तो इसके मगा इसने उठा उठावा इसने उठावा, इसके चक्कर में रह गया।
ਹੂੰ
इतना आगे वो अम, खड़ा हो गया था, फिर अ, पता नहीं ਲੋਕਾਂ ਨੂੰ ਫੜਿਆ ਕਿ ਨਹੀਂ ਫੜਿਆ।
ਫਿਰ ਤੁਹਾਨੂੰ ਕੌਣ ਲੈ ਕੇ ਆਇਆ?
ਤੇ ਉਹ ਪੁਲਿਸ ਵਾਲੇ ਆਏ, ਫਿਰ ਆਪਣਾ ਲੈ ਕੇ ਆਏ।
ਇਹ ਜਿਹਦਾ ਐਕਸੀਡੈਂਟ ਦੀ ਘਟਨਾ ਵਾਪਰੀ ਹੈ, ਤੁਹਾਡੇ ਘਰ ਵਾਲੀ ਡੈਥ ਹੋਈ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਜਿਹੜੀ ਰਫਤਾਰ ਜਾਂ ਕੋਈ ਤੇਜ਼ ਗੱਡੀ ਲੱਗੀ ਹੋਊਗੀ ਜਾਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਕਹਿਣਾ ਕੀ ਕਹਾਂ ਜੀ, ਮੇਰਾ ਤਾਂ ਘਰ ਹੀ ਉਧਰ ਉਜੜ ਗਿਆ, अब मैं ਕੀ ਕਹੂੰਗਾ।
ਜੀ ਐਸਆਈ ਮੱਖਣ ਸਿੰਘ ਲੱਗਾ ਜੀ। ਜੋ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਐਕਸੀਡੈਂਟ ਹੋਇਆ, ਕੋਈ ਸਤਪਾਲ ਨਾਂ ਦਾ ਬੰਦਾ ਜਿਹੜਾ ਲੁਧਿਆਣੇ ਤੋਂ ਵੀ ਜਲੰਧਰ ਜਾ ਰਿਹਾ ਸੀ ਆਪਣੇ ਸਾਂਢੂ ਦਾ ਪਤਾ ਲੈਣ ਵਾਸਤੇ, ਸਾਂਢੂ ਬਿਮਾਰ ਸੀਗਾ। ਦੋਨੇ ਜੀ ਜਾ ਰਹੇ ਸੀ, ਉੱਥੇ ਕੋਈ ਸਾਈਡ ਵੱਜੀ ਆ। ਸਾਈਡ ਵੱਜਣ ਕਾਰਨ ਜਿਹੜੇ ਦੋਵੇਂ ਜਣੇ ਡਿੱਗ ਪਏ ਆ ਤੇ ਘਰ ਵਾਲੀ ਤੇ ਮੇਰੇ ਖਿਆਲ ਇੰਜਰ ਹੋ ਗਈ ਆ, ਡੈਥ ਹੋ ਗਈ ਆ, ਤੇ ਜਿਹੜੇ ਆਪ ਨੇ ਉਹਨਾਂ ਨੂੰ ਵੀ ਸੱਟਾਂ ਲੱਗੀਆਂ ਕਾਫੀ, ਉਹਨਾਂ ਨੂੰ ਹਸਪੀਟਲ ਲਿਆਂਦਾ ਹੁਣ ਡਾਕਟਰ ਉਸ ਜਮ੍ਹਾਂ ਕਰਾਉਣ ਵਾਸਤੇ।
ਇਹ ਪਤਾ ਲੱਗਾ ਵੀ ਕਿਹਦੇ ਨਾਲ ਐਕਸੀਡੈਂਟ ਹੋਇਆ ਸੀ ਕੋਈ ਸਾਹਮਣੇ ਆਇਆ?
ਇਹ ਜੀ ਪਤਾ ਨੀ ਲੱਗਾ, ਟ੍ਰੈਫਿਕ ਬਹੁਤ ਜ਼ਿਆਦਾ ਸੀ, ਉਹ ਅ, ਲੰਘ ਰਹੇ ਕੇਜਰੀਵਾਲ ਸਾਹਿਬ, ਉਹਦੇ ਕਰਕੇ ਨਾ ਟ੍ਰੈਫਿਕ ਜ਼ਿਆਦਾ ਤੇ ਪਤਾ ਨੀ ਲੱਗਾ।
ਹੂੰ ਅੱਛਾ ਜੀ।
ਆਊਟ ਸਾਈਡ ਤੇ ਅਸੀਂ ਆਏ ਆ ਹਵੇਲੀ ਜਲੰਧਰ ਵਾਲੀ ਸਾਈਡ ਤੋਂ, ਇਹ ਫਗਵਾੜੇ ਤੋਂ ਇੱਧਰਲੀ ਸਾਈਡ ਤੋਂ ਆਇਆ ਜੀ ਉੱਥੇ।
ਹੂੰ ਤੇ ਇਹਨਾਂ ਦਾ ਨਾਮ ਕਲੀਅਰ ਹੋ ਗਿਆ ਜਿਹਨਾਂ ਦੀ ਡੈਥ ਹੋਈ ਲੇਡੀ?
ਇਹਦਾ ਨਾਮ ਕਲੀਅਰ ਹੋ ਗਿਆ ਜੀ, ਇਹਦਾ ਸਤਪਾਲ ਸਿੰਘ, ਇਹ ਸਤਪਾਲ ਸਨ of Ram Sarup ਤੇ ਵਾਸੀ ਹੈਗਾ ਜੀ ਲੁਧਿਆਣਾ।
ਤੇ ਜਨਾਨੀ ਦਾ ਨਾਮ ਜੀ ਜਿਹਨਾਂ ਦੀ ਡੈਥ ਹੋਈ?
ਜਨਾਨੀ ਦਾ ਨਾਂ ਜੀ ਉਹ ਲਿਖਣ ਲੱਗੇ ਜੀ, ਉਹ ਅੰਦਰ ਨੇ, ਉਹ ਦੇਖ ਰਹੇ, ਚੈੱਕ ਕਰ ਰਹੇ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ।
ਅੱਛਾ ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ ਜਨਾਨੀ ਦਾ ਨਾਮ ਵੈਸੇ ਅਹ, ਦੇਖ ਲਓ ਸਵੀਤਾ ਦੇਵੀ ਹੈ, ਸਵੀਤਾ ਦੇਵੀ।
ਸਵੀਤਾ ਦੇਵੀ।
ਹੂੰ।
ਤੇ ਪਤਾ ਲੱਗਾ ਵੀ ਹੁਣ ਕੁਛ ਸਾਹਮਣੇ ਨਹੀਂ ਆਇਆ ਵੀ ਕਿੰਨਾ ਹੋਇਆ ਹੈਗਾ?
ਨਹੀਂ ਸਰ, ਉਹ ਪਤਾ ਨੀ ਲੱਗਾ, ਹੁਣ ਜਾ ਕੇ ਪਤਾ ਲੱਗਣਾ ਜੀ। ਉੱਥੇ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਅਸੀਂ ਵੀ ਫਟਾਫਟ ਬਚ ਗਏ, ਫਿਰ ਉਧਰੋਂ ਚੱਕ ਕੇ ਫਿਰ ਉਰਲੇ ਪਾਸੇ ਲਿਆਂਦਾ ਇਹਨੂੰ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਜੇ ਤੇ ਆਪਾਂ ਚੈੱਕਅਪ ਕਰਾ ਰਹੇ ਹਾਂ ਜੀ, ਉਸ ਤੋਂ ਬਾਅਦ ਚ ਅਗਲੀ ਜੋ ਹੁਕਮ ਅਫਸਰਾਂ ਤੋਂ ਕਾਰਵਾਈ ਹੋਣੀ, ਜੇ ਮਿਲ ਗਏ ਤੇ ਪਰਚਾ ਹੋਏਗਾ, ਨਹੀਂ ਤਾਂ ਫਿਰ ਚੁਹੱਤਰ ਦੀ ਕਾਰਵਾਈ ਹੋਏਗੀ।